ਰਾਮਪੁਰਾ ਸ਼ਹਿਰ ਦਿਖਾਉਣਾ ਤੁਹਾਨੂੰ।
ਰਾਮਪੁਰਾ ਸ਼ਹਿਰ, ਇਹ ਰਾਮਪੁਰਾ ਸ਼ਹਿਰ ਦਾ ਬਾਜ਼ਾਰ। ਆਪਾਂ ਅੱਜ ਆਏ ਸੀ ਇੱਥੇ ਬੱਚਿਆਂ ਵਾਸਤੇ ਸੂਟ ਲੈਣ, ਭਾਣਜੀ ਦਾ ਵਿਆਹ ਹੈ
ਇਹ ਰਾਮਪੁਰਾ ਸ਼ਹਿਰ ਦਾ ਬਾਜ਼ਾਰ, ਰਾਮਪੁਰਾ ਸ਼ਹਿਰ ਦੀਆਂ ਗਲੀਆਂ।
ਅਤੇ ਸੂਟ ਲੈਣ ਆਏ ਸੀ। ਦੁਕਾਨ 'ਤੇ ਕੱਪੜਿਆਂ 'ਤੇ ਟਾਈਮ ਲੱਗਦਾ ਸੀ, ਮੈਂ ਕਿਹਾ ਘੁੰਮ ਕੇ ਤੁਹਾਨੂੰ ਬਾਜ਼ਾਰ ਹੀ ਦਿਖਾ ਦਈਏ।
ਬਸ ਥੋੜ੍ਹਾ ਜਿਹਾ ਅਗਾਂਹ ਜਾ ਕੇ।
ਮੇਨ ਰੋਡ ਵੱਲ ਜਾਂਦੇ ਆ ਬਾਜ਼ਾਰ ਇਹ, ਬਠਿੰਡਾ ਬਰਨਾਲਾ ਮੇਨ ਰੋਡ ਨੂੰ ਜਾਂਦੇ ਹੋਏ ਇਹ ਮੇਨ ਬਾਜ਼ਾਰ ਹੈ ਇਹ ਰਾਮਪੁਰੇ ਦਾ। ਅੱਗੇ ਜਾ ਕੇ ਇਹ ਮੇਨ ਰੋਡ 'ਤੇ ਚੜ੍ਹ ਜੂਗਾ ਜਿਹੜਾ ਬਠਿੰਡੋਂ ਬਰਨਾਲੇ ਨੂੰ ਜਾਂਦਾ, ਤਪਾ ਮੰਡੀ ਵੱਲ।
ਲੱਗਦਾ ਮੇਨ ਰੋਡ ਆਊਗਾ ਇੱਧਰ ਤੁਹਾਨੂੰ ਲੱਗਦਾ।
ਬਾਜ਼ਾਰ ਖੁੱਲ੍ਹਾ ਹੀ ਹੈ, ਕੋਈ ਜ਼ਿਆਦਾ ਟਰੈਫਿਕ ਨਹੀਂ ਹੈਗੀ। ਲੱਗਦਾ ਅੱਗੇ ਮੇਨ ਰੋਡ ਹੀ ਆਉਣ ਵਾਲਾ। ਮੈਂ ਸੋਚਿਆ ਵੀ ਚਲੋ ਜਵਾਕ ਤਾਂ ਟਾਈਮ ਲਾਉਣਗੇ ਸੂਟ ਸਾਟ ਖਰੀਦਣ 'ਤੇ, ਟਾਈਮ ਲੱਗ ਜਾਂਦਾ ਪਸੰਦ ਕਰਨ 'ਤੇ, ਆਪਾਂ ਘੁੰਮ ਫਿਰ ਕੇ ਬਾਜ਼ਾਰ ਹੀ ਵੇਖ ਲਈਏ। ਕਾਫੀ ਅੱਗੇ ਜਾ ਕੇ ਮੇਨ ਰੋਡ ਹੈ। ਪਿੰਡੋਂ ਆਏ ਸੀ ਮੋਟਰਸਾਈਕਲ 'ਤੇ, ਮੈਂ ਚਲੋ ਤੁਰ ਫਿਰ ਕੇ ਨਾਲੇ ਲੱਤਾਂ ਜਿਹੀਆਂ ਖੁੱਲ੍ਹ ਜਾਣਗੀਆਂ ਨਾ, ਅਤੇ ਮੋਟਰਸਾਈਕਲ 'ਤੇ ਥਕੇਵਾਂ ਹੋ ਜਾਂਦਾ, ਤੋਰੇ ਫੇਰੇ ਨਾਲ ਥੋੜ੍ਹਾ ਸਰੀਰ ਵੀ ਠੀਕ ਹੋ ਜਾਊਗਾ।
ਪੈਰਾਂ ਨੂੰ ਉੜੀ ਜਾਂਦਾ।
ਸਾਹਮਣੇ ਆ ਗਿਆ ਮੇਨ ਰੋਡ, ਉਹ ਦਰਖਤ ਨਹੀਂ ਹਰਾ ਅਤੇ ਉੱਥੇ ਉਹ ਮੇਨ ਰੋਡ ਆ। ਇਹ ਹੈ ਮੇਨ ਰੋਡ ਬਠਿੰਡਾ ਬਰਨਾਲਾ, ਵੱਡਾ ਰੋਡ ਹਾਈਵੇ।
ਇਹ ਮੇਨ ਰੋਡ, ਅੱਛਾ, ਬਠਿੰਡਾ ਬਰਨਾਲਾ।
ਇਸ ਸਾਈਡ ਬਠਿੰਡਾ,
ਬਠਿੰਡਾ ਬਰਨਾਲਾ ਵਾਲਾ ਮੇਨ ਰੋਡ ਆ ਗਿਆ।
ਬਰਨਾਲਾ ਸਾਈਡ।
ਤੇ ਵਾਪਸ ਚੱਲੀਏ।
ਚਲੋ ਫਿਰ ਆਪਾਂ ਹੁਣ ਚੱਲੀਏ ਵਾਪਸ। ਜਵਾਕਾਂ ਨੇ ਲੈ ਲਏ ਹੋਣੇ ਕੱਪੜੇ ਘਰਦਿਆਂ ਨੇ। ਚੱਲਦੇ ਹਾਂ ਆਪਾਂ ਪੀਰ ਕਲਾਥ ਹਾਊਸ 'ਤੇ। ਕਾਫੀ ਦੂਰ ਨਿਕਲਿਆ ਜਦੋਂ ਤੱਕ ਆਪਾਂ ਹੋਊਗਾ ਵੀ ਘੱਟੋ ਘੱਟ ਅੱਧਾ ਕਿਲੋਮੀਟਰ ਦੂਰ। ਤੁਰਦੇ ਤੁਰਦੇ ਕਾਫੀ ਦੂਰ ਆ ਗਏ ਸੀ।
ਮੇਨ ਬਾਜ਼ਾਰ, ਮੇਨ ਰੋਡ ਤੋਂ ਬੱਸ ਅੱਡੇ ਨੂੰ ਜਾਣ ਵਾਲੀ ਗਲੀ ਇੱਕ ਇਹ ਹੋਰ ਹੈ, ਇੱਕ ਹੋਰ ਇੱਧਰੋਂ ਜਿਹੜੀ ਸਿੱਧੀ ਜਾਂਦੀ ਹੈ ਬੱਸ ਅੱਡੇ ਨੂੰ, ਇਹ ਥੋੜ੍ਹਾ ਜਿਹਾ ਘੁੰਮ ਕੇ ਜਾਂਦੀ।
ਇਹ ਜਿਹੜਾ ਰੋਡ ਹੈ, ਇਹ ਬੱਸ ਅੱਡੇ ਨੂੰ ਜਾਂਦਾ। ਹੋਰ ਹੈ ਰੋਡ ਬੱਸ ਅੱਡੇ ਵਾਲਾ, ਇੱਕ ਅਲੱਗ ਰੋਡ ਹੈ, ਇਹ ਵੀ ਜਾਂਦਾ ਉੱਧਰ ਨੂੰ ਘੁੰਮ ਕੇ ਜੀ।
ਕਿੱਟੂ ਵਾਲੀਆਂ।
ਇਸ ਤੋਂ ਅੱਗੇ ਜਾ ਕੇ ਮੇਨ ਬਾਜ਼ਾਰ ਆ ਜਾਂਦਾ। ਇੱਥੇ ਥੋੜ੍ਹਾ ਜਿਹਾ ਖੁੱਲ੍ਹਾ ਜਿਹਾ, ਮਾਰਕੀਟ ਥੋੜ੍ਹੀ ਜਿਹੀ ਘੱਟ ਹੈਗੀ ਤਾਂ ਹੈ, ਪਰ ਘੱਟ ਆਉਂਦੀ ਮਾਰਕੀਟ ਨੂੰ, ਪਰ ਭੀੜ ਭੜੱਕੇ ਵਾਲਾ ਬਾਜ਼ਾਰ ਨਹੀਂ ਹੈਗਾ ਇਹ। ਇਸ ਤੋਂ ਅੱਗੇ ਆਊਗਾ ਭੀੜ ਵਾਲਾ ਬਾਜ਼ਾਰ। ਹੁਣ ਇਸ ਤੋਂ ਅੱਗੇ ਅੱਗੇ ਬਾਜ਼ਾਰ ਦੇ ਵਿੱਚ ਟ੍ਰੈਫਿਕ ਹੀ ਮਿਲੂ।
ਇੱਥੇ ਸਾਂਝਾ ਟਾਟੂ।
ਕਾਫੀ ਖੁੱਲ੍ਹਾ ਜਿਹਾ ਬਾਜ਼ਾਰ ਹੈ ਰਾਮਪੁਰੇ ਦਾ। ਪਹਿਲੀ ਵਾਰ ਆਏ ਹਾਂ ਇੱਥੇ। ਸਿਸਟਰ ਦੀ ਬੇਟੀ ਦੀ ਮੈਰਿਜ ਹੋਣੀ ਹੈ, ਉਹਦੇ ਕਰਕੇ ਉਹਨਾਂ ਨੇ ਇੱਥੋਂ ਕੱਪੜਾ ਲੈਂਦੇ ਆ, ਅਸੀਂ ਵੀ ਇੱਥੋਂ ਲਿਜਾਣਾ ਕੱਪੜਾ ਬੱਚਿਆਂ ਵਾਸਤੇ, ਸੂਟ ਸਾਟ।
ਪੀਰ ਕਲਾਥ।
ਆਪਣਾ ਜਿਹੜਾ ਕਲਾਥ ਹਾਊਸ ਤੋਂ ਕੱਪੜਾ ਖਰੀਦਣਾ ਨੇੜੇ ਹੀ ਆ ਗਿਆ। ਬੱਚਿਆਂ ਨੂੰ ਮੈਂ ਪਹਿਲਾਂ ਹੀ ਛੱਡ ਗਿਆ ਸੀ ਇੱਥੇ।
ਪਤਾ ਮੈਂ ਦੋ ਤਿੰਨ ਵਾਰ ਪੈਸੇ ਦਿੱਤੇ।
ਤੇ ਆਪਾਂ ਨੂੰ ਬਾਗੀ ਸੀ ਘੁੰਮਣ ਬਾਜ਼ਾਰ ਦੇ ਵਿੱਚ ਘੁੰਮਣ ਫਿਰਨ। ਇਹ ਹੈ ਜੀ ਪੀਰ ਕਲਾਥ ਹਾਊਸ। ਇੱਥੇ ਬੈਠੇ ਬੱਚੇ ਆਪਣੇ। ਬਹੁਤ ਵੱਡਾ ਇਹ, ਵੱਡੀ ਦੁਕਾਨ ਹੈ ਇਹ। ਬਹੁਤ ਭੀੜ ਹੁੰਦੀ ਇੱਥੇ।
ਚੱਲੀਏ ਫਿਰ। ਦੇਖ ਲੈਂਦੇ ਫਿਰ।
ਆਪਣੇ ਬੱਚੇ ਅੱਗੇ ਬੈਠੇ ਆ, ਕੱਪੜੇ ਕੁੱਪੜੇ ਦੇਖ ਰਹੇ ਆ, ਪਸੰਦ ਕਰ ਰਹੇ ਆ।
ਮੈਂ ਲੈ ਜਾ ਕੇ ਕੁੜਤਾ ਜਾਣਾ।
ਮਿਲ ਗਏ ਹੈ?
ਹੁਣ ਆਪਾਂ ਆ ਗਏ ਬਾਜ਼ਾਰ ਵੱਲ। ਬੱਚੇ ਕਹਿੰਦੇ ਸੈਂਡਲ ਲੈਣੇ ਆ। ਇਹ ਬਾਜ਼ਾਰ ਥੋੜ੍ਹਾ ਜਿਹਾ ਭੀੜ ਵਾਲਾ। ਇੱਧਰ ਨੂੰ ਆ ਗਏ ਹੁਣ ਆਪਾਂ ਕੱਪੜੇ ਵਾਲੀ ਦੁਕਾਨ ਤੋਂ ਇੱਧਰ ਆ ਗਏ ਬਾਜ਼ਾਰ ਵੱਲ।
ਕਿੰਨਾ ਕੁ ਟਾਈਮ ਲੱਗੂ? ਲੈ ਲੈ, ਕਿੰਨਾ ਕੁ ਟਾਈਮ ਲੱਗੂ? ਲੈ ਲਓ, ਲੈ ਲਓ, ਲੈ ਲਓ, ਲੈ ਲਓ, ਵਧੀਆ ਲੈ।
ਜਾਂਦੇ ਜਾਂਦੇ ਥੋੜ੍ਹਾ ਜਿਹਾ ਬਾਜ਼ਾਰ ਤੁਹਾਨੂੰ ਹੋਰ ਦਿਖਾ ਦਈਏ। ਅਤੇ ਵੈਸੇ ਹੁਣ ਆਪਾਂ ਵਾਪਸੀ ਚੱਲਣਾ ਪਿੰਡ ਨੂੰ। ਇਹ ਹੈ ਮੇਨ ਬਾਜ਼ਾਰ ਰਾਮਪੁਰੇ ਦਾ। ਜਿਹੜਾ ਪਹਿਲਾਂ ਦਿਖਾਇਆ ਸੀ ਉਹ ਇੱਕ ਵੈਸੇ ਰੋਡ ਸੀਗਾ।
ਵਰਤਾਂ ਦਾ ਦੁਕਾਨ ਕਿੱਥੇ ਆ?
ਅਸਲ ਮੇਨ ਬਾਜ਼ਾਰ ਇਹ ਹੈ।
ਕੀ?
ਵੀਡੀਓ ਦੇ ਵਿੱਚ ਦੋ ਆਵਾਜ਼ਾਂ ਆਉਣ 'ਤੇ ਮਾਫੀ ਚਾਹੁੰਦੇ ਹਾਂ, ਸਹੀ ਨਹੀਂ ਸੀ, ਇਸ ਕਰਕੇ ਐਡਿਟ ਕਰਨੀ ਪਈ ਦੁਬਾਰਾ, ਸੋ ਮਾਫੀ ਚਾਹੁੰਦੇ ਹਾਂ।